ਪੁੱਤ ਨੇ ਪੁੱਛਿਆ ਨਹੀਂ ਹੈ ਬਿਲਕੁਲ ਵੀ?
ਨਹੀਂ, ਕਦੇ ਨਹੀਂ ਪੁੱਛਿਆ। ਮੇਰੇ ਪੇਸਮੇਕਰ ਹੀ ਬਾਹਰ ਨਿਕਲ ਗਿਆ, ਉਹ ਏਡੀ ਦੂਰ ਤੇ ਖਲੋਤਾ, ਦੇਖਦਾ ਵੀ ਨਹੀਂ, ਦੇਖਿਆ ਤੱਕ ਨਹੀਂ, ਇੱਕ ਵਾਰ ਨਹੀਂ ਦੇਖਿਆ। ਮਾਂ ਤੇਰਾ ਪੇਸਮੇਕਰ ਨਿਕਲ ਗਿਆ, ਦੇਖ ਲਓ। ਨਹੀਂ।
ਕਿਹੜੇ ਹਾਲਾਤਾਂ 'ਚ ਪੁੱਤ ਪਾਲਿਆ ਸੀ ਜਦੋਂ ਜਦੋਂ ਛੋਟਾ ਸੀ? ਕਿਵੇਂ ਕਿਵੇਂ ਪੜਾਇਆ ਪੁੱਤ, ਕਿਹੜੇ ਕਿਹੜੇ ਹਾਲਾਤਾਂ 'ਚ ਗੁਜ਼ਰਨਾ ਪਿਆ?
ਮੈਂ ਇੰਨੇ ਬੁਰੇ ਹਾਲਾਤ ਸੀ ਕਿ ਮੈਂ ਚਾਹ ਜਿਵੇਂ ਦੁੱਧ ਪਾ ਕੇ ਚਾਹ ਨਹੀਂ ਪੀ ਸਕਦੀ, ਮੈਂ ਕਾਲੀ ਚਾਹ ਬਣਾ ਕੇ ਬੱਚਿਆਂ ਨੂੰ ਦਿੰਦੀ ਸੀ। ਦੁੱਧ ਮੈਂ ਪਾਇਆ ਅੱਧਾ ਕਿਲੋ ਦੁੱਧ ਲੈਣਾ, ਕੋਈ ਗੁਜ਼ਾਰਾ ਕਰਨਾ ਹੈ, ਬੱਚੇ ਨੂੰ ਦੇਣਾ ਵੀ, ਝੂਠ ਬੋਲ ਕੇ ਵੀ ਉਹਨੂੰ ਦੁੱਧ ਦੇਣਾ ਥੋੜਾ ਜਿਹਾ। ਜਦ ਮੈਂ ਦੁੱਧ ਪੀਣ ਲੱਗਦੀ ਨਾ ਇੱਥੇ ਮੈਨੂੰ ਤਾਂ ਆਪਣਾ ਉਹ ਯਾਦ ਸੀ ਨਾ ਆਉਂਦਾ। ਮੈਂ ਕਰ ਸਬਜ਼ੀ ਕਦੇ ਮੈਂ ਕਿਸੇ ਦੇ ਕੋਲ ਮੰਗਣ ਨਹੀਂ ਗਈ, ਕਦੇ ਹੱਥ ਨਹੀਂ ਅੱਡਿਆ। ਪਰਮਾਤਮਾ ਅੱਗੇ ਹੱਥ ਕਰ ਜੋੜਦੀ, ਉਹਦੇ ਅੱਗੇ ਝੋਲੀ ਅੱਡਦੀ, ਹੇ ਰੱਬਾ।
ਕੰਮ ਕੀ ਕਰਦੇ ਤੁਸੀਂ? ਅਹ, ਕੱਪੜੇ ਸਿਉਂਦੇ ਸੀ, ਕੱਪੜੇ ਸਿਲਾਈ ਕਰਦੇ ਸੀ?
ਹਾਂਜੀ, ਮਿਹਨਤ ਕਰਦੀ ਸੀ ਮੈਂ, ਸਵਾਈਆਂ ਕਰਦੀ ਸੀ ਵੀ ਦੋ ਚਾਰ ਚਾਰ ਸਾਲ ਆਉਂਦੇ ਹੀ ਨਹੀਂ ਘਰ, ਬੰਦ ਕਮਰੇ 'ਚ ਪਈ ਰਹਿੰਦੀ ਸੀ, ਤੜਫੇ ਉਲਟੀਆਂ ਕਰਦੀ ਸੀ। ਕਹਿਣਾ ਤੇ ਜਾਣ ਕੇ ਕਰਦੀ ਹੈ, ਨਖਰੇ ਕਰਦੀ ਹੈ। ਮੈਨੂੰ ਕਹਿਣਾ ਨਖਰੇ ਕਰਦੀ ਹੈ। ਮੇਰਾ ਪੇਸਮੇਕਰ ਬਾਹਰ ਨਿਕਲਿਆ ਤਾਂ ਕਹਿੰਦੇ ਨਖਰੇ ਕਰਦੀ ਹੈ, ਜਾਣ ਕੇ ਕਰਦੀ ਹੈ ਤੂੰ।
ਪੁੱਤ ਦੇ ਕੋਲ ਜਾਣਾ ਚਾਹੁੰਦੇ ਹੋ?
ਮੈਂ ਹੁਣ ਨਹੀਂ ਜਾਣਾ, ਮੈਂ ਆਪਣੇ ਪੁੱਤ ਕੋਲ ਰਹਿਣਾ ਜਿਹਨਾਂ ਮੇਰੀ ਸੇਵਾ ਕੀਤੀ ਹੈ।
ਕਿਉਂ? ਇੱਥੇ ਹੀ ਰਹਿਣਾ।
ਮੈਂ ਬਸ ਇੱਥੇ ਹੀ ਰਵਾਂਗੀ, ਇੱਥੇ ਸੇਵਾ ਕਰਾਂਗੀ, ਇੱਥੇ ਮਰਾਂਗੀ। ਮੈਂ ਨਹੀਂ ਜਾਣਾ, ਮੈਂ ਮਾਰਾ ਖਾਣ ਨਹੀਂ ਜਾਣਾ। ਮੈਂ ਪਰਿਵਾਰ ਨੂੰ ਯਾਦ ਨਹੀਂ ਕਰਦੀ, ਮੈਂ ਆਪਣੀ ਕਿਸਮਤ ਨੂੰ ਰੋਂਦੀ ਹਾਂ ਕਿ ਮੈਂ ਕਿੱਦਾਂ ਮੈਂ ਆਪਣੇ ਬੱਚਿਆਂ ਦੀ ਪਰਵਰਿਸ਼ ਚੰਗੀ ਤਰ੍ਹਾਂ ਨਹੀਂ ਕਰ ਸਕੀ, ਉਹਨਾਂ ਨੇ ਨਹੀਂ ਉਹਨਾਂ ਨੂੰ ਕੁਛ ਅਕਲ ਦੇ ਸਕੀ। ਮੇਰੇ ਕੋਲ ਕੋਈ ਘਾਟ ਰਹਿ ਗਈ ਜੋ ਮੈਨੂੰ ਸਜ਼ਾ ਮਿਲੀ ਹੈ।
ਪਰ ਕਮਾਲ ਦੀ ਗੱਲ ਹੈ, ਮੈਂ ਤਾਂ ਤੁਹਾਡੇ ਚੈਨਲ ਰਾਹੀਂ ਅੱਜ ਵੀ ਉਹਨੂੰ ਬੇਨਤੀ ਕਰਦਾ, ਜੋ ਹੋ ਗਿਆ ਹੋ ਗਿਆ, ਬੜੀ ਤੋਂ ਬੜੀ ਬੜੀ ਗਲਤੀਆਂ ਹੁੰਦੀਆਂ ਇਨਸਾਨ ਤੋਂ, ਕੋਈ ਗੱਲ ਨਹੀਂ ਯਾਰ, ਆ ਜਾ, ਆ ਕੇ ਮਾਂ ਨੂੰ ਮਿਲ, ਕੋਈ ਗੱਲ ਨਹੀਂ, ਅਸੀਂ ਸਾਂਭ ਲਾਂਗੇ, ਆਰਾਮ ਨਾਲ ਮਿਲ ਜਾ, ਤੈਨੂੰ ਕੋਈ ਕੁਝ ਨਹੀਂ ਕਹਿੰਦਾ, ਕੋਈ ਜ਼ਲਾਲਤ ਨਹੀਂ ਕਰਦਾ, ਕੋਈ ਕੁਝ ਨਹੀਂ ਕਹਿ ਰਿਹਾ, ਆਦਰ ਸਤਿਕਾਰ ਨਾਲ ਬੈਠ, ਇਕੱਲੇ ਬੈਠ, ਸਾਡੇ ਮੂਹਰੇ ਥੋੜੀ ਸ਼ਰਮ ਆਏਗੀ, ਸ਼ਰਮਿੰਦਗੀ ਹੁੰਦੀ ਹੈ, ਸਾਈਡ ਤੇ ਕਮਰੇ 'ਚ ਬੈਠ, ਆਪਣੀ ਮਾਂ ਨੂੰ ਮਿਲ ਜਾ। ਮੈਨੂੰ ਯਾਦ ਹੈ ਉਹਦਾ ਮੰਜ਼ਰ ਹੈ, ਜਦ ਮਾਤਾ ਨੂੰ ਲੈ ਕੇ ਆਏ ਸੀ ਨਾ, ਮਾਤਾ ਦੇ ਕੋਲ ਰੋਟੀ ਪਈ ਸੀ ਔਰ ਰੋਟੀ ਦੇ ਵਿੱਚ ਦਾਲ ਦੇ ਵਿੱਚ ਕੀੜੇ ਚੱਲ ਰਹੇ ਸੀਗੇ। ਮਾਤਾ ਦੀ ਨੱਬੇ ਪਚਾਨਵੇਂ ਪਰਸੈਂਟ ਨਿਗਾਹ ਜਾ ਚੁੱਕੀ ਹੈ, ਕਿਉਂਕਿ ਸੂਈ ਦੇ ਵਿੱਚ ਧਾਗੇ ਪਾ ਪਾ ਕੇ ਉਹ ਮੁੰਡਾ ਪਾਲਿਆ, ਪਾ ਕੇ ਪਾਲ ਕੇ ਐਸਡੀਓ ਦੇ ਰੈਂਕ ਤੱਕ ਪਹੁੰਚਿਆ ਉਹ।
ਇੱਕ ਕਹਾਵਤ ਹੁੰਦੀ ਆ, ਦੁੱਧ ਨਾਲ ਪੁੱਤ ਪਾਲ ਕੇ ਪਿੱਛੋਂ ਪਾਣੀ ਪੀਣ ਨੂੰ ਤਰਸਦੀਆਂ ਮਾਵਾਂ। ਕਿਉਂਕਿ ਇਹ ਅਸੀਂ ਗੱਲ ਇਸ ਕਰਕੇ ਕਹਿ ਰਹੇ ਹਾਂ, ਅੱਜ ਦੇ ਦੌਰ ਦੇ ਵਿੱਚ ਜਿਹੜੇ ਨੌਜਵਾਨ ਨੇ, ਬਹੁਤ ਘੱਟ ਲੋਕ ਨੇ ਜਿਹੜੇ ਆਪਣੇ ਮਾਪੇ ਨੂੰ ਭੁੱਲ ਜਾਂਦੇ ਨੇ। ਇੱਕ ਅੱਜ ਤੁਹਾਨੂੰ ਅਸੀਂ ਉਸ ਮਾਤਾ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਪੁੱਤ ਬਿਜਲੀ ਬੋਰਡ ਦੇ ਵਿੱਚ ਐਸਡੀਓ ਆ, ਪਰ ਉਸ ਨੂੰ ਲਵਾਰਸ ਛੱਡ ਦਿੱਤਾ, ਰੁਲਣ ਦੇ ਲਈ ਮਜਬੂਰ ਕਰ ਦਿੱਤਾ। ਤਾਂ ਸਾਡੇ ਨਾਲ ਸਮਾਜ ਸੇਵੀ ਅ, ਸਵਰਨਜੀਤ ਸਿੰਘ ਵੀ ਨੇ, ਇਹਨਾਂ ਦੇ ਵੱਲੋਂ ਜਿਹੜੀ ਸਾਂਭ ਸੰਭਾਲ ਉਹਨਾਂ ਦੀ ਕੀਤੀ ਜਾ ਰਹੀ ਹੈ। ਗੱਲਬਾਤ ਕਰਾਂਗੇ ਕਿਹੜੇ ਹਾਲਾਤਾਂ ਦੇ ਵਿੱਚ ਕੱਢ ਕੇ ਲੈ ਕੇ ਆਏ ਨੇ। ਜਦੋਂ ਪੁੱਤ ਇੰਨੇ ਵੱਡੇ ਰੈਂਕ ਤੇ ਅਫਸਰ ਹੋਵੇ ਤਾਂ ਫਿਰ ਪੁੱਤ ਦੀ ਜ਼ਿੰਮੇਵਾਰੀ ਬਣ ਜਾਂਦੀ ਆ, ਕਿਉਂ ਇਸ ਮਾਂ ਦੀ ਬਦੌਲਤ ਹੀ ਅੱਜ ਉਹ ਪੁੱਤ ਟੌਪ ਦੀ ਰੈਂਕ ਦੀ ਜਿਹੜੀ ਨੌਕਰੀ ਕਰ ਰਿਹਾ ਹੈ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮਾਤਾ ਨੂੰ ਕਿਹੜੇ ਹਾਲਾਤਾਂ ਦੇ ਵਿੱਚ ਲੈ ਕੇ ਆਏ ਤੁਸੀਂ? ਮਾਤਾ ਬੜੇ ਅਹ, ਮਨ ਵੀ ਭਰਿਆ ਪਿਆ ਇਹਨਾਂ ਦਾ, ਬੜੀ ਦਰਦ ਭਰੀ ਕਹਾਣੀ।
ਅੱਜ ਤੋਂ ਦੋ ਸਾਲ ਪਹਿਲਾਂ ਜਦ ਮਾਤਾ ਜੀ ਨੂੰ ਲੈ ਕੇ ਆਏ ਸੀ ਨਾ, ਤਾਂ ਪੇਸਮੇਕਰ ਐਡਾ ਕੁ ਬੜਾ ਡਿਵਾਈਸ ਹੁੰਦਾ ਹੈ, ਹਨਾ, ਉਹ ਮਾਤਾ ਦੇ ਛਾਤੀ ਚੋਂ ਐਡਾ ਇੱਕ ਗਿੱਠ ਬਾਹਰ ਲਟਕ ਰਿਹਾ ਸੀਗਾ। ਇੰਨਾ ਕਿ ਇਹਨਾਂ ਨੂੰ ਘਰ ਦੇ ਵਿੱਚ ਟੌਰਚਰ ਜਾਂ ਬ- ਮਾਰ ਮਾਰਿਆ ਕੁੱਟਿਆ ਜਾਂਦਾ ਸੀਗਾ, ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾਂਦਾ ਸੀ ਔਰ ਸਰੀਰਕ ਤ- ਰੂਪ 'ਚ ਕੁੱਟਿਆ ਮਾਰਿਆ ਜਾਂਦਾ ਸੀਗਾ। ਇਹਨਾਂ ਹਾਲਾਤਾਂ ਦੇ ਵਿੱਚ ਮਾ- ਮਾਤਾ ਜੀ ਨੂੰ ਲੈ ਕੇ ਆਏ ਸੀ। ਮੈਨੂੰ ਯਾਦ ਹੈ ਉਹਦਾ ਮੰਜ਼ਰ ਹੈ, ਜਦ ਮਾਤਾ ਨੂੰ ਲੈ ਕੇ ਆਏ ਸੀ ਨਾ, ਮਾਤਾ ਦੇ ਕੋਲ ਅ, ਰੋਟੀ ਪਈ ਸੀ ਔਰ ਰੋਟੀ ਦੇ ਵਿੱਚ, ਦਾਲ ਦੇ ਵਿੱਚ ਕੀੜੇ ਚੱਲ ਰਹੇ ਸੀਗੇ।
ਹੂੰ
ਇਹ ਹਾਂ ਹਾਂ ਮੈਂ ਮੈਨੂੰ ਯਾਦ ਹੈ, ਮੈਨੂੰ ਯਾਦ ਆ ਗਿਆ।
ਇੰਨਾ ਮਾੜੇ ਇੰਨੇ ਮਾੜੇ ਹਾਲਾਤ ਸੀ।
ਇਹ ਐਦਾਂ ਦੇ ਹਾਲਾਤਾਂ 'ਚ ਮਾਤਾ ਨੂੰ ਲੈ ਕੇ ਆਏ ਸੀਗੇ। ਫਿਰ ਲਿਆ ਕੇ ਉਹ ਸਾਡੇ ਕੋਲ ਪੈਸਾ ਨਹੀਂ ਸੀ, ਫਿਰ ਆਪਸ ਦੇ ਵਿੱਚ ਕਾਫੀ ਟਾਈਮ ਲਗਾਇਆ, ਪ- ਪੈਸੇ ਇਕੱਠੇ ਕੀਤੇ ਤੇ ਨੌ ਲੱਖ ਪੰਦਰਾਂ ਹਜ਼ਾਰ ਰੁਪਏ ਲਗਾ ਕੇ ਇਹਨਾਂ ਦਾ ਆਪਰੇਸ਼ਨ ਕੀਤਾ। ਉਸ ਟਾਈਮ ਇਹਨਾਂ ਦੇ ਮੁੰਡੇ ਨੂੰ ਫੋਨ ਵੀ ਕੀਤਾ ਕਿ ਚਲੋ ਗੁੱਸੇ ਗਿਲੇ ਵਿੱਚ ਚਾਰ ਗੱਲਾਂ ਉੱਪਰ ਥੱਲੇ ਹੋ ਜਾਂਦੀਆਂ ਨੇ, ਹਨਾ।
ਚਲੋ ਹੋ ਜਾਂਦਾ ਪਰਿਵਾਰ 'ਚ ਲੜਾਈ ਝਗੜਾ ਕਈ ਵਾਰ ਹੋ ਜਾਂਦਾ। ਹਾਂ,
ਹਾਂ, ਕੱਲ ਨੂੰ ਆਪਰੇਸ਼ਨ ਟੇਬਲ ਤੇ ਮਾਤਾ ਪੂਰੀ ਹੋ ਜਾਵੇ, ਜ਼ਿੰਦਗੀ ਭਰ ਪਛਤਾਵਾ ਰਹਿ ਜੇ, ਹਨਾ। ਬਟ ਉਹਨੇ ਹੱਥ ਖ- ਖੜੇ ਕਰਤੇ ਸੀਗੇ।
ਕਿਹੜੇ ਰੈਂਕ ਤੇ ਨੇ? ਐਸਡੀਓ ਨੇ ਇਸ ਸਮੇਂ?
ਹਾਂ, ਸਬ ਡਿਵੀਜ਼ਨਲ ਆਫੀਸਰ ਛੇਹਰਟੇ ਅੰਮ੍ਰਿਤਸਰ ਦੇ ਵਿੱਚ ਪੋਸਟਡ ਨੇ ਉਹ।
ਹੂੰ ਇਕਲੌਤਾ ਪੁੱਤ ਆ ਇਹਨਾਂ ਦਾ ਨਾ।
ਹਾਂਜੀ, ਕੱਲਾ ਮੁੰਡਾ ਹੈ। ਮਾਤਾ ਦੇ ਨਾ ਜੋ ਉਂਗਲਾਂ ਦੇਖੋਗੇ, ਪੂਰੇ ਸੂਈਆਂ ਦੇ ਨਿਸ਼ਾਨ ਪਏ ਹੋਏ ਹੈ। ਮਾਤਾ ਦੀ ਨੱਬੇ ਪਚਾਨਵੇਂ ਪਰਸੈਂਟ ਨਿਗਾਹ ਜਾ ਚੁੱਕੀ ਹੈ, ਕਿਉਂਕਿ ਸੂਈ ਦੇ ਵਿੱਚ ਧਾਗੇ ਪਾ ਪਾ ਕੇ ਉਹ ਮੁੰਡਾ ਪਾਲਿਆ, ਪਾ ਕੇ ਪਾਲ ਕੇ ਐਸਡੀਓ ਦੇ ਰੈਂਕ ਤੱਕ ਪਹੁੰਚਿਆ ਉਹ।
ਮਾਤਾ, ਕੋਈ ਗੱਲ ਨਹੀਂ, ਤੁਸੀਂ ਭਾਵੁਕ ਨਾ ਹੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੌਸਲਾ ਰੱਖੋ। ਪ- ਪੁੱਤ ਨੇ ਪੁੱਛਿਆ ਨਹੀਂ ਹੈ ਬਿਲਕੁਲ ਵੀ?
ਨਹੀਂ, ਕਦੇ ਨਹੀਂ ਪੁੱਛਿਆ। ਮੇਰਾ ਫੇਸ ਕਰੀ ਬਾਹਰ ਨਿਕਲ ਗਿਆ, ਉਹ ਏਡੀ ਦੂਰ ਤੇ ਖਲੋਤਾ ਦੇਖਦਾ ਵੀ ਨਹੀਂ, ਦੇਖਿਆ ਤਾਂ ਕਰਨੀ ਇੱਕ ਵਾਰ ਨਹੀਂ ਦੇਖਿਆ। ਮਾਂ ਤੇਰਾ ਫੇਸ ਮੇਕਰ ਨਿਕਲ ਗਿਆ, ਦੇਖ ਲਓ। ਨਹੀਂ, ਮੈਂ ਕੁਛ ਨਹੀਂ ਕਰ ਮਾਰਦੀ ਨੂੰ ਗੱਲ ਕਰਦੀ ਪਤੀ ਮਾਰਦਾ ਈ, ਉਹੀ ਮਾਰਦਾ, ਉਹੀ ਮਾਰਦਾ ਹੀ।
ਹੂੰ ਕੁੱਟ ਕੁੱਟਮਾਰ ਕਰਦੇ ਸੀ ਤੁਹਾਡੀ? ਹੂੰ
ਘਰ ਵਾਲਾ ਵੀ ਨਹੀਂ ਪੁੱਛਦਾ, ਉਹ ਵੀ ਕਹਿੰਦਾ ਮੈਂ ਕੁਛ ਨਹੀਂ ਕਰ ਸਕਦਾ। ਉਹ ਵੀ ਮੈਨੂੰ ਗਾਲਾਂ ਕੱਢਦੇ, ਬੋਲਦੇ, ਮਾਰਦੇ।
ਤੁਹਾਡੇ ਪਤੀ ਹੈਗੇ ਨੇ?
ਹਾਂਜੀ, ਆਹ ਲੈ, ਵੱਖਰੇ ਚਲੇ ਗਏ, ਆਪਣੀ ਕੋਠੀ ਪਾ ਕੇ ਚਲੇ ਗਏ।
ਹੂੰ
ਉਹਨੇ ਨਹੀਂ ਰੱਖਣਾ ਤੈਨੂੰ ਨਾ, ਮੈਨੂੰ ਲੈ ਜਾ ਆਪਣੇ ਘਰ। ਨਹੀਂ, ਮੈਂ ਨਹੀਂ ਰੱਖਣਾ।
ਕਿਹੜੇ ਹਾਲਾਤਾਂ 'ਚ ਪੁੱਤ ਪਾਲਿਆ ਸੀ ਜਦੋਂ ਜਦੋਂ ਛੋਟਾ ਸੀ? ਕਿਵੇਂ ਕਿਵੇਂ ਪੜਾਇਆ ਪੁੱਤ, ਕਿਹੜੇ ਕਿਹੜੇ ਹਾਲਾਤਾਂ 'ਚ ਗੁਜ਼ਰਨਾ ਪਿਆ?
ਛੋਟੇ ਛੋਟੇ ਸੀ ਇਹ, ਸ਼ਰਾਬ ਸ਼ਰੂਬ ਪੀਂਦੇ ਸੀ, ਬਾਹਰ ਕੰਮ ਕਰਦੇ ਸੀ, ਮਾੜੇ ਮਾੜੇ ਚਾਲੀ ਰੁਪਈਏ ਤਨਖਾਹ ਲੈਂਦੇ ਸੀ ਸਾਰੀ। ਅ, ਬਾਹਰ ਕਿਰਾਇਆ ਦੇਣਾ, ਰੋਟੀ ਖਾਣੀ। ਕਹਿੰਦਾ ਮੇਰੇ ਕੋਲ ਪੈਸਾ ਨਹੀਂ ਹੈਗਾ, ਮੈਂ ਨਹੀਂ ਘਰ ਦੇ ਸਕਦਾ। ਮੈਂ ਕਹਿਣਾ ਬੱਚੇ ਮੈਂ ਕਿਵੇਂ
ਥੋੜਾ ਜਿਹਾ ਪਾਣੀ ਪਿਲਾ ਦੀ
ਹੂੰ ਪਾਣੀ ਪੀ ਲਓ, ਪਾਣੀ ਪੀ ਲਓ,
ਪਾਲਾਂ, ਕੀ ਕਰਾਂ, ਮੈਨੂੰ ਪੈਸੇ ਚਾਹੀਦੇ।
ਬਾਬਾ ਜੀ, ਥੋੜਾ ਜਿਹਾ ਪਾਣੀ।
ਪਾਣੀ, ਕੋਈ ਨਾ।
ਕਿੰਨੀ ਕੁ ਗਰੀਬੀ ਸੀ ਘਰ ਦੇ ਵਿੱਚ ਜਦੋਂ ਪੜਾਇਆ ਸੀ?
ਬਹੁਤ ਜ਼ਿਆਦਾ, ਕੁਛ ਦੱਸ ਨਹੀਂ ਸਕਦੀ। ਵਾਹਿਗੁਰੂ ਜਾਣੇ, ਮੇਰਾ ਪਰਮਾਤਮਾ ਹੀ ਜਾਣਦਾ ਜਾਂ ਮੇਰਾ ਦਿਲ ਜਾਣਦਾ, ਬਸ ਹੋਰ ਕੁਛ ਨਹੀਂ ਮੈਂ ਕਹਿ ਸਕਦੀ। ਤੋਂ ਬਾਅਦ ਮੈਂ ਇੰਨੇ ਬੁਰੇ ਹਾਲਾਤ ਸੀ ਕਿ ਮੈਂ ਚਾਹ ਜਿਵੇਂ ਦੁੱਧ ਪਾ ਕੇ ਚਾਹ ਨਹੀਂ ਪੀ ਸਕਦੀ, ਮੈਂ ਕਾਲੀ ਚਾਹ ਬਣਾ ਕੇ ਬੱਚਿਆਂ ਨੂੰ ਦਿੰਦੀ ਸੀ। ਦੁੱਧ ਮੈਂ ਪਾਇਆ ਅੱਧਾ ਦੁੱਧ ਲੈਣਾ, ਕੋਈ ਗੁਜ਼ਾਰਾ ਕਰਨਾ, ਬੱਚੇ ਨੂੰ ਦੇਣਾ ਵੀ। ਝੂਠ ਬੋਲਣਾ, ਮੈਂ ਬਹੁਤ ਝੂਠ ਬੋਲ, ਮੈਨੂੰ ਝੂਠ ਦਾ ਫਲ ਮਿਲਿਆ। ਮੈਂ ਬੱਚੇ ਨੂੰ ਦੁੱਧ ਦੇਣਾ ਤਾਂ ਮੈਂ ਕਹਿਣਾ ਕੱਪ ਦੁੱਧ ਦੇਣਾ ਪੜਦਾ ਕੋਈ ਨਹੀਂ, ਤੇ ਕਹਿਣਾ ਭੈਣਾਂ ਨੂੰ ਦੇ ਪਹਿਲਾਂ। ਮੈਂ ਕਹਿਣਾ ਉਹਨਾਂ ਨੇ ਪੀ ਲਿਆ, ਤੂੰ ਪੀ ਲੈ ਬੇਟਾ। ਭੈਣਾਂ ਨੇ ਵੀ ਕਹਿਣਾ ਕੋਈ ਨਹੀਂ ਵੀ ਤੂੰ ਪੀ, ਅਸੀਂ ਪੀ ਲਿਆ। ਅਸੀਂ ਇਹ ਸੋਚਦੇ ਸੀ ਸਾਡਾ ਪੁੱਤ, ਉਹ ਵੀ ਕਹਿਣ ਸਾਡੀ ਵੀ ਭੈਣ ਵੀਰ ਆ, ਵੀਰ ਸਾਡਾ ਪੜ੍ਹ ਲਿਖ ਜਾਊਗਾ, ਵੱਡਾ ਹੋ ਜਾਊਗਾ, ਸਟੈਂਡ ਹੋ ਜਾਊਗਾ, ਕੱਲ੍ਹ ਨੂੰ ਸਾਨੂੰ ਦੇਖੂਗਾ।
ਹੂੰ
ਮੈਂ ਵੀ ਸੋਚਿਆ ਵੀ ਕੋਈ ਗੱਲ ਨਹੀਂ, ਪੁੱਤ ਪਲ ਜਾਊਗਾ, ਵਿਚਾਰਾ ਮਿਹਨਤ ਕਰਦਾ ਹੈ, ਕੋਈ ਗੱਲ ਨਹੀਂ।
ਹੂੰ
ਝੂਠ ਬੋਲ ਕੇ ਵੀ ਉਹਨੂੰ ਦੁੱਧ ਦੇਣਾ ਥੋੜ੍ਹਾ ਜਿਹਾ। ਜਦ ਮੈਂ ਦੁੱਧ ਪੀਣ ਲੱਗਦੀ ਨਾ ਇੱਥੇ ਮੈਨੂੰ ਤਾਂ ਆਪਣਾ ਉਹ ਯਾਦ ਸੀ ਨਾ ਆਉਂਦਾ, ਮੈਂ ਆਪਣੇ ਬੱਚੇ ਨੂੰ ਦੁੱਧ ਵੀ ਨਹੀਂ ਦੇ ਸਕੀ ਕਦੀ ਨਾ, ਕਿ ਝੂਠ ਬੋਲ ਬੋਲ ਕੇ ਮੈਂ ਬੱਚੇ ਨੂੰ ਦੁੱਧ ਦੇਣਾ, ਪੜ੍ਹਾਇਆ ਲਿਖਾਇਆ। ਕਿਤੇ ਕੋਈ ਸਬਜ਼ੀ ਕਦੀ ਮੈਂ ਕਿਸੇ ਦੇ ਕੋਲ ਮੰਗਣ ਨਹੀਂ ਗਈ, ਕਦੀ ਹੱਥ ਨਹੀਂ ਅੱਡਿਆ, ਪਰਮਾਤਮਾ ਅੱਗੇ ਹੱਥ ਕਰ ਜੋੜਦੀ, ਉਹਦੇ ਅੱਗੇ ਝੋਲੀ ਅੱਡਦੀ, ਹੇ ਰੱਬਾ।
ਕੀ ਕੰਮ ਕੀ ਕਰਦੇ ਤੁਸੀਂ? ਅਹ ਕੱਪੜੇ ਸਿਉਂਦੇ ਸੀ, ਕੱਪੜੇ ਸਿਲਾਈ ਕਰਦੇ ਸੀ?
ਹੈਂ। ਹਾਂਜੀ, ਮਿਹਨਤ ਕਰਦੀ ਸੀ ਮੈਂ, ਸਵਾਈਆਂ ਕਰਦੀ ਸੀ ਵੀ ਦੋ ਚਾਰ ਚਾਰ ਸਾਲ ਆਉਂਦੇ ਹੀ ਨਹੀਂ ਘਰ, ਕਦੀ ਜੈਪੁਰ, ਕਦੀ ਕਿਤੇ, ਕਦੀ ਕਿਤੇ, ਕਦੀ ਕਿਤੇ ਕੰਮ ਕਰਦੇ, ਖਾਂਦੇ ਪੀਂਦੇ ਸੀ। ਤੇ ਇਹਨਾਂ ਨੇ ਆਪਣਾ ਕਹਿਣਾ ਮੇਰੇ ਕੋਲ ਪੈਸੇ ਨਹੀਂ ਬਚਦੇ, ਮੈਂ ਨਹੀਂ ਦੇ ਸਕਦਾ। ਕਿਤੇ ਹਜ ਪੰਜ ਸੱਤ ਹਜ਼ਾਰ ਦੇ ਵੀ ਦੇਣਾ ਤੇ ਬਸ ਚਾਰ ਪੰਜ ਸਾਲ ਘਰ ਹੀ ਨਹੀਂ ਵੜਨਾ। ਇੱਕ ਵਾਰੀ ਤੇ ਆਏ ਹੀ ਨਹੀਂ ਘਰ, ਬੜਾ ਚਿਰ ਹੋ ਗਿਆ, ਚਾਰ ਪੰਜ ਸਾਲ ਹੋ ਗਏ। ਮੇਰੇ ਬੱਚੇ ਵੀ ਵਿਚਾਰੇ ਤਰਸਣ ਲੱਗ ਪਏ ਵੀ ਉਹਨੂੰ ਕਿੱਥੇ ਗਿਆ, ਕਿੱਥੇ ਗਿਆ।
ਹੂੰ
ਮੇਰੀ ਵੱਡੀ ਬੇਟੀ ਜਿਹੜੀ ਉਹ ਥੋੜ੍ਹੀ ਥੋੜ੍ਹੀ ਸਿਆਣੀ ਸੀ, ਦਸ ਪੰਦਰਾਂ ਕੁ ਸਾਲਾਂ ਦੀ, ਉਹਨੇ ਕਦੀ ਕਿਤੇ ਕਿਸੇ ਨੂੰ ਪੁੱਛ ਗੁਰਦੁਆਰੇ, ਕਦੀ ਕਿਸੇ ਨੂੰ ਪੁੱਛ ਗੁਰਦੁਆਰੇ। ਤੇ ਇਹ ਸਾਨੂੰ ਪਤਾ ਲੱਗਾ ਕਿ ਇਹ ਪਿਓ ਕਿਤੇ ਦੂਜੇ ਪੌਂਟਾ ਸਾਹਿਬ ਗੁਰਦੁਆਰੇ ਹੈਗਾ ਹੈ। ਉੱਥੇ ਜਾ ਕੇ ਨੰਬਰ ਲਿਆ। ਉਹਦਾ ਫੋਨ ਵੀ ਨਹੀਂ ਸੀ ਹੁੰਦੇ ਸਾਡੇ, ਚੱਲਦੇ ਨਹੀਂ ਸੀ ਹੁੰਦੇ। ਕਿਸੇ ਨੂੰ ਕਿਹਾ ਤੇ ਕੋਈ ਵੀ ਨਹੀਂ ਸੀ ਜਾਂਦਾ। ਕੁਦਰਤੀ ਰੱਬ ਵੱਲੋਂ ਹੀ ਨਾ ਸਾਡੀ ਗਲੀ 'ਚੋਂ ਹੇਮਕੁੰਟ ਸਾਹਿਬ ਕੋਈ ਗਿਆ ਸੀ, ਉਹਨੇ ਦੇਖ ਲਿਆ, ਚਾਚਾ ਜੀ ਤੁਸੀਂ ਇੱਥੇ? ਉੱਥੋਂ ਭੱਜ ਗਏ ਕਿ ਘਰ ਨਹੀਂ ਜਾਣਾ, ਘਰ ਗਿਆ ਤੇ ਇਹਨਾਂ ਨੇ ਪੈਸੇ ਮੰਗਣੇ ਆ। ਇਹ ਬਹੁਤ ਬੁਰੇ ਹਾਲਾਤ ਰਹੀ। ਮੈਂ ਇੱਕ ਕ- ਕੁੱਤੇ ਮੈਂ ਪੈਸੇ ਮੰਗਦੀ ਸੀ, ਮੈਂ ਕਹਿਣਾ ਮੈਨੂੰ ਖਰਚਾ ਦਿਓ, ਮੈਂ ਬੱਚਿਆਂ ਨੂੰ ਸਕੂਲ ਪੜ੍ਹਾਏ ਪੜ੍ਹਾਉਣਾ, ਫੀਸ ਵੀ ਤੇ ਚਾਹੀਦੀ, ਬੱਚਿਆਂ ਨੂੰ ਕੱਪੜੇ ਚਾਹੀਦੇ, ਯੂਨੀਫਾਰਮ ਚਾਹੀਦੀ, ਖਾਣ ਪੀਣ ਨੂੰ ਚਾਹੀਦਾ, ਕੀ ਨਹੀਂ ਚਾਹੀਦਾ?
ਨਹੀਂ, ਕੁੱਟਦੇ ਕਿਉਂ ਸੀ ਤੁਹਾਨੂੰ? ਕੁੱਟਦੇ ਤੁਸੀਂ ਕੀ ਮੰਗਦੇ ਸੀ ਜ਼ਿਆਦਾਤਰ?
ਭਾਵੇਂ ਥੋੜ੍ਹੀ ਰੋਟੀ ਥੋੜ੍ਹੀ ਖਾ ਲਓ, ਪਰ ਚਾਹੀਦਾ ਤਾਂ ਬਹੁਤ ਜ਼ਰੂਰੀ ਹੈ ਨਾ, ਤੇ ਰੋਟੀ ਤਾਂ ਚਾਹੀਦੀ ਹੈ ਨਾ। ਪਰ ਨਹੀਂ
ਬਿਲਕੁਲ। ਨਹੀਂ, ਹੁਣ ਹੁਣ ਤੁਹਾਨੂੰ ਰੋਟੀ ਪਾਣੀ ਵੀ ਨਹੀਂ ਦਿੰਦੇ ਸੀ ਬਿਲਕੁਲ?
ਨਾ, ਹੁਣ ਤਾਂ ਬਿਲਕੁਲ ਨਹੀਂ ਰੋਟੀ ਦਿੰਦੇ ਸੀ। ਮੇਰੀ ਰੋਟੀ ਵੀ ਬੰਦ ਕਰ ਦਿੱਤੀ ਸੀ।
ਹੂੰ
ਤੇ ਬਸ ਸਵੇਰ ਤੋਂ ਨਿਕਲਣਾ, ਸ਼ਾਮ ਨੂੰ, ਰਾਤ ਨੂੰ ਆਉਣਾ। ਮੈਂ ਬੰਦ ਕਮਰੇ 'ਚ ਪਈ ਰਹਿੰਦੀ ਸੀ, ਤੜਫੇ ਉਲਟੀਆਂ ਕਰਦੀ ਸੀ, ਕਹਿਣਾ ਤੇ ਜਾਣ ਕੇ ਕਰਦੀ ਹੈ, ਨਖਰੇ ਕਰਦੀ ਹੈ।
ਮੈਨੂੰ ਕਹਿਣਾ ਨਖਰੇ ਕਰਦੀ ਹੈ। ਮੇਰਾ ਪੇਸਮੇਕਰ ਬਾਹਰ ਨਿਕਲਿਆ ਤਾਂ ਕਹਿੰਦੇ ਨਖਰੇ ਕਰਦੀ ਹੈ, ਜਾਣ ਕੇ ਕਰਦੀ ਹੈ ਤੂੰ। ਬਹੁਤ ਤੰਗ ਕੀਤਾ ਮੈਨੂੰ, ਬਹੁਤ ਬਹੁਤ ਤੰਗ ਕੀਤਾ ਇਹਨਾਂ ਨੇ। ਆਪਰੇਸ਼ਨ ਕਰਾ ਕਰ ਲਿਆ, ਸਾਰੇ ਸਾਰੇ ਟੀਕੇ ਜੋੜ ਗਲੂਕੋਜ਼ ਸਾਰੇ ਡਸਟਬਿਨ 'ਚ ਸੁੱਟੇ ਰਹਾ। ਇਹਨਾਂ ਨੇ ਲਾਉਣ ਨਹੀਂ ਦਿੱਤੇ ਉੱਤੇ। ਕਹਿੰਦੇ ਮੈਂ ਥੱਲੇ ਨਹੀਂ ਸੌ ਸਕਦੀ, ਮੈਂ ਚੰਗੇ ਘਰ ਦੀ ਕੁੜੀ, ਮੈਂ ਪੁੰਜੇ ਨਹੀਂ ਸੌ ਸਕਦੀ।
ਹੂੰ
ਅਸੀਂ ਅੱਜ ਚਾਰ ਵਜੇ ਆਪਰੇਸ਼ਨ ਕੀਤਾ, ਅਗਲੇ ਦਿਨ ਛੁੱਟੀ ਕਰਾ ਕੇ ਘਰ ਲਿਆਇਆ।
ਬਿਲਕੁਲ, ਤਾਂ ਤੁਸੀਂ ਹੌਸਲਾ ਰੱਖੋ, ਕੋਈ ਗੱਲ ਨਹੀਂ। ਤਾਂ ਤੁ ਤੁਹਾਡੀ ਗੱਲਬਾਤ ਨਹੀਂ ਹੋਈ ਇਹਨਾਂ ਦੇ ਬੇਟੇ ਨਾਲ ਵੀ ਹਨਾ, ਇਸ ਤਰ੍ਹਾਂ ਥੋੜੀ ਛੱਡਿਆ ਜਾਂਦਾ, ਅਹ, ਦੁੱਧ ਦੇ ਨਾਲ ਤੈਨੂੰ ਪਾਲਿਆ, ਤੈਨੂੰ ਪੜ੍ਹਾਇਆ ਲਿਖਾਇਆ, ਤੈਨੂੰ ਟੌਪ ਦਾ ਅਫਸਰ ਬਣਾਤਾ।
ਇਹਨਾਂ ਨੇ ਚਾਰ ਦਾ ਭਲਾ ਕੀਤਾ।
ਅਸੀਂ ਗੱਲ ਕੀਤੀ ਸੀ ਆਪਰੇਸ਼ਨ ਤੋਂ ਪਹਿਲਾਂ, ਅਸੀਂ ਕਿਹਾ ਕੱਲ੍ਹ ਨੂੰ ਕਿਤੇ ਹਸਪੀਟਲ ਦੇ ਟੇਬਲ ਤੇ ਮਾਤਾ ਨੂੰ ਕੁਝ ਹੋ ਜਾਵੇ ਤਾਂ ਇੱਕ ਵਾਰੀ ਮੌਕਾ ਜ਼ਰੂਰ ਦੇਣਾ ਚਾਹੀਦਾ, ਬਟ ਨਹੀਂ, ਉਹਨੇ ਹੱਥ ਖੜੇ ਕਰਤੇ।
ਹੂੰ
ਮੈਨੂੰ ਯਾਦ ਹੈ ਇਹਨਾਂ ਦੀ ਬੜੀ ਬੇਟੀ ਰੋ ਰੋ ਕੇ ਮੈਨੂੰ ਦੱਸਦੀ ਦੱਸ ਰਹੀ ਸੀ ਉਸ ਟਾਈਮ, ਉਹ ਪੜ੍ਹਾਈ ਦੇ ਵਿੱਚ ਹੁਸ਼ਿਆਰ ਸੀਗੀ ਬਟ ਪੈਸੇ ਨਹੀਂ ਸੀਗੇ, ਇੱਕ ਬੱਚਾ ਪੜ੍ਹ ਸਕਦਾ ਸੀਗਾ, ਉਹਨੇ ਭਰਾ ਨੂੰ ਮੌਕਾ ਦਿੱਤਾ, ਆਪ ਹਟ ਗਈ,
ਹੂੰ
ਆ ਬਾਕੀ
ਆਪ
ਆਪ ਹਟ ਗਏ।
ਬਾਰਵੀਂ ਕਰ ਗਈ, ਉਹ
ਹਟ ਗਈ ਕਿ
ਹੂੰ
ਬਾਰਵੀਂ ਤੇ ਕਰ ਗਈ।
ਭਰਾ ਪੜ੍ਹ ਜੇ, ਪੜ੍ਹ ਕੇ ਉਹਨੇ ਉਹਨਾਂ ਨੂੰ ਲੱਤ ਮਾਰੀ।
ਹੂੰ ਉਹਨਾਂ ਨੂੰ ਵੀ ਹੁਣ ਭੈਣਾਂ ਨੂੰ ਵੀ ਨਹੀਂ ਮਿਲਾਉਂਦਾ।
ਉਹਨਾਂ ਨੂੰ ਵੀ ਨਹੀਂ ਮਿਲਦਾ।
ਨਾ ਨਾ ਨਾ, ਕਿਸੇ ਨੂੰ ਨਹੀਂ। ਦੇਖੋ, ਸ਼ਬਦਾਂ 'ਚ ਕਹਿਣਾ ਬੜਾ ਸੌਖਾ ਹੈ ਕਿ ਪੇਸ ਮੇ ਪੇਸਮੇਕਰ ਇੱਕ ਐਦਾਂ ਦਾ ਡਿਵਾਈਸ ਹੈ ਜੋ ਹਾਰਟ ਦੀ ਬੀਟ ਕੰਟਰੋਲ ਕਰ ਰਿਹਾ ਹੈ, ਠੀਕ ਹੈ, ਉਹਦੀ ਪੇਸ ਸੈੱਟ ਕਰਕੇ ਰੱਖਦਾ ਉਹ।
ਹੂੰ
ਉਹ ਤਾਰ ਜਿਹੜੀ ਹੈਗੀ ਹਾਰਟ ਦੇ ਵਿੱਚ ਹੈ ਔਰ ਬਾਹਰ ਲਟਕਿਆ ਹੋਇਆ ਉਹ। ਉਹ ਦੇਖ ਕੇ ਤਾਂ ਅਸੀਂ ਵੀ ਡਰ ਗਏ ਸੀ ਕਿ ਇਹ ਕਿਆ ਚੀਜ਼ ਹੈ। ਉਹ ਅੰਦਰ ਹੋਣਾ ਚਾਹੀਦਾ ਡਿਵਾਈਸ ਐਡਾ ਬੜਾ, ਉਹ ਛਾਤੀ ਤੋਂ ਬਾਹਰ ਲਟਕਿਆ ਹੋਇਆ ਸੀ ਮਾਤਾ ਦੇ। ਉਹ ਦੇਖ ਕੇ ਅਸੀਂ ਵੀ ਡਰ ਗਏ ਕਿ ਇਹ ਕੀ ਮੰਜ਼ਰ ਹੈ।
ਮੈਂ ਉਹਦੇ ਦੋਸਤ ਨੂੰ
ਉਹ ਉਹ ਜਿਹੜੀ ਤਾਰ ਹੈ ਉਹ ਹਾਰਟ ਦੇ ਵਿੱਚ ਲੱਗੀ ਹੋਈ ਹੈ।
ਹੂੰ
ਬੜਾ ਭਿਆਨਕ ਮੰਜ਼ਰ ਸੀਗਾ।
ਕਿੰਨੇ ਕਿੰਨੇ ਲੱਖ ਰੁਪਏ ਲੱਗਿਆ ਫਿਰ ਉਹਨਾਂ ਦੇ ਇਲਾਜ ਦੇ ਵਿੱਚ?
ਨੌ ਲੱਖ ਪੰਦਰਾਂ ਹਜ਼ਾਰ ਪੀਜੀਆਈ ਦੇ ਵਿੱਚ ਲੱਗਿਆ, ਜੇ ਪ੍ਰਾਈਵੇਟ ਦੇ ਵਿੱਚ ਕਰਾਉਂਦੇ ਤਾਂ ਇਹ ਵੀਹ ਲੱਖ ਨੂੰ ਸੂਈ ਟੱਚ ਹੋ ਜਾਣੀ ਸੀਗੀ।
ਸਾਰਾ ਪੈਸਾ ਫਿਰ ਸੰਸਥਾ ਨੇ ਸੰਗਤ ਦੀ ਸੇਵਾ ਦੇ ਨਾਲ।
ਹਾਂ, ਸਾਰਾ ਆਪਸ ਦੇ ਵਿੱਚ ਰਲਿਆ, ਸਾਰਾ ਇਕੱਠਾ ਕੀਤਾ ਦੋਸਤਾਂ ਮਿੱਤਰਾਂ ਨੇ, ਪੁਰਾਣੇ ਸਕੂਲ ਫਰੈਂਡਸ ਨੇ, ਟੀਚਰਸ ਨੇ, ਫਰੈਂਡਸ ਨੇ, ਇਸ ਤਰ੍ਹਾਂ ਇਕੱਠਾ ਕੀਤਾ ਆਪਸ ਵਿੱਚ।
ਇਹ ਮੁੰਡਾ ਫਿਰ ਤਾਂ ਹੀ ਲੜਦਾ ਸੀ ਕਿ ਪੈਸੇ ਲਾਉਣੇ ਪੈਣਗੇ ਹੁਣ ਮਾਂ ਦੇ ਉੱਤੇ, ਬਜ਼ੁਰਗ ਹੋ ਗਈ, ਹੁਣ ਮਾਂ ਕੰਮ ਨਹੀਂ ਕਰ ਸਕਦੀ, ਜਾਂ ਉਹ ਇਹ ਉਹਦੇ ਮਨ 'ਚ ਸੋਚ ਹੋ ਗਈ ਫਿਰ।
ਬਸ ਇਹ।
ਦੇਖੋ, ਆਪਣੇ ਤਜਰਬੇ ਨਾਲ ਦੱਸ ਰਿਹਾ, ਯੂਟਿਲਿਟੀ ਨਹੀਂ ਹੈਗੀ ਹੁਣ, ਕਿਸੇ ਕੰਮ ਦੀ ਨਹੀਂ ਹੈ। ਬੁੜਾ ਸਰੀਰ ਹੈ ਹੁਣ, ਕਿਸੇ ਕੰਮ ਦਾ ਨਹੀਂ ਹੈ।
ਹੂੰ
ਜਵਾਨ ਸਰੀਰ ਹੁੰਦਾ ਦਸ ਤਰੀਕੇ ਦੇ ਕੰਮ ਲੈ ਲੈਂਦਾ ਇਹਨਾਂ ਤੋਂ।
ਹੂੰ
ਹੁਣ ਸਰੀਰ ਬੁੜਾ ਹੈ ਨਾ, ਹੁਣ ਕਿਸੇ ਕੰਮ ਦੀ ਨਹੀਂ ਹੈਗੀ ਮਾਂ, ਤਾਂ ਸਿੱਟੋ ਪਰਾਂ, ਮਰ ਜਾਵੇ ਤਾਂ ਖਹਿੜਾ ਛੁੱਟੂਗਾ। ਬਟ ਸਮਾਂ ਤਾਂ ਸਭ ਦਾ ਆਣਾ ਹੈ, ਬੁਢਾਪਾ ਸਾਡੇ ਤੇ ਵੀ ਆਣਾ ਹੈ।
ਬਿਲਕੁਲ, ਉਹ ਉਸ ਐਸਡੀਓ ਨੇ ਵੀ ਤਾਂ ਬੁੜਾ ਹੋਣਾ, ਅੱਜ ਸੁਣੂਗਾ ਇੰਟਰਵਿਊ ਇਸ ਤੋਂ ਬਾਅਦ।
ਹਾਂ ਬਿਲਕੁਲ, ਹੁਣ ਦੇਖਣੀ ਤੁਹਾਡੀ ਸੌ ਪਰਸੈਂਟ ਦੇਖਣੀ, ਉਹਦੇ ਤੱਕ ਪਹੁੰਚਣੀ ਹੈ, ਉਹਦੇ ਆਫਿਸ 'ਚ ਵੀ ਪਹੁੰਚਣੀ ਹੈ।
ਹੂੰ
ਬਟ ਕਮਾਲ ਦੀ ਗੱਲ ਹੈ, ਮੈਂ ਤਾਂ ਤੁਹਾਡੇ ਚੈਨਲ ਰਾਹੀਂ ਅੱਜ ਵੀ ਉਹਨੂੰ ਬੇਨਤੀ ਕਰਦਾ, ਜੋ ਹੋ ਗਿਆ ਹੋ ਗਿਆ, ਬੜੀ ਤੋਂ ਬੜੀ ਬੜੀ ਗਲਤੀਆਂ ਹੁੰਦੀਆਂ ਇਨਸਾਨ ਤੋਂ, ਕੋਈ ਗੱਲ ਨਹੀਂ ਯਾਰ, ਆ ਜਾ, ਆ ਕੇ ਮਾਂ ਨੂੰ ਮਿਲ, ਕੋਈ ਗੱਲ ਨਹੀਂ, ਅਸੀਂ ਸਾਂਭ ਲਾਂਗੇ, ਆਰਾਮ ਨਾਲ ਮਿਲ ਜਾ, ਤੈਨੂੰ ਕੋਈ ਕੁਛ ਨਹੀਂ ਕਹਿੰਦਾ, ਕੋਈ ਜ਼ਲਾਲਤ ਨਹੀਂ ਕਰਦਾ, ਕੋਈ ਕੁਛ ਨਹੀਂ ਕਹਿ ਰਿਹਾ, ਆਦਰ ਸਤਿਕਾਰ ਨਾਲ ਬੈਠ, ਇਕੱਲੇ ਬੈਠ, ਸਾਡੇ ਮੂਹਰੇ ਥੋੜ੍ਹੀ ਸ਼ਰਮ ਆਏਗੀ, ਸ਼ਰਮਿੰਦਗੀ ਹੁੰਦੀ ਹੈ, ਸਾਈਡ ਤੇ ਕਮਰੇ 'ਚ ਬੈਠ, ਆਪਣੀ ਮਾਂ ਨੂੰ ਮਿਲ ਜਾ।
ਹੂੰ ਕਿੰਨਾ ਸਮਾਂ ਹੋ ਗਿਆ ਤੁਸੀਂ ਜਦੋਂ ਲੈ ਕੇ ਆਏ ਇਹਨਾਂ ਨੂੰ, ਕਿਹੜੇ ਹਾਲਾਤ ਸੀ, ਕਿਸ ਕਿਸ ਤਰੀਕੇ ਦੇ ਨਾਲ ਸੀ?
ਦੋ ਸਾਲ ਹੋ ਗਏ ਜੀ, ਛਿਆਹਠ, ਹਾਂ ਦੋ ਸਾਲ ਹੋ ਗਏ।
ਦੋ
ਤੇ ਛੇਹਰਟੇ ਅੰਮ੍ਰਿਤਸਰ ਦੇ ਵਿੱਚ ਹੈ। ਔਰ ਮੈਂ ਉਹਦੀ ਫੋਟੋ ਦੇਖੀ ਸੀ ਰੀਸੈਂਟਲੀ, ਉਹਨੇ ਹੁਣੇ ਬਹੁਤ ਲੰਬੀ ਚੌੜੀ ਤਗੜੀ, ਮੇਰੇ ਖਿਆਲ ਦੋ ਮੰਜ਼ਲੀ ਕੋਠੀ ਹੈ ਔਰ ਬੜੀ ਆਲੀਸ਼ਾਨ ਹੈ।
ਹੂੰ
ਤਾਂ ਮੇਰੇ ਦੇਖਣ ਨੂੰ ਲੱਗ ਰਿਹਾ ਸੀ ਕਿ ਪੌਣਾ ਕੁ ਕਰੋੜ ਰੁਪਏ ਲੱਗਿਆ ਹੋਏਗਾ, ਇੱਦਾਂ ਦੀ ਸ਼ਾਨਦਾਰ ਕੋਠੀ ਪਾਈ ਹੈ, ਗੱਡੀ ਨਵੀਂ ਖਰੀਦੀ ਹੈ ਉਹਨੇ।
ਹੂੰ ਇਹ ਰੁਝਾਨ ਕਿਵੇਂ ਚੱਲ ਪਿਆ? ਕਿਉਂਕਿ ਇਹ ਪੰਜਾਬ ਦੇ ਵਿੱਚ ਇਹ ਰੁਝਾਨ ਹੈ ਨਹੀਂ ਸੀ ਪਹਿਲਾਂ, ਮਾਪਿਆਂ ਨੂੰ ਛੱਡ ਦੇਣਾ, ਉਹਨਾਂ ਨੂੰ ਪੁੱਛਣਾ ਨਹੀਂ। ਆਪ ਤੁਸੀਂ ਦੋ ਦੋ ਕਰੋੜ ਦੀ ਕੋਠੀ ਪਾ ਰਹੇ ਹੋ, ਤੁਹਾਡੀ ਲੱਖ ਤੋਂ ਵੱਧ ਤਨਖਾਹ ਏ, ਤੇ ਮੈਨੂੰ ਰੁਝਾਨ ਕਿੱਥੋਂ ਚੱਲ ਪਿਆ ਪੰਜਾਬ ਦੇ ਵਿੱਚ?
ਮਾਇਆ ਦਾ ਬੜਾ ਪ੍ਰਭਾਵ ਹੈ, ਪੈਸੇ ਦਾ ਪ੍ਰਭਾਵ ਵੱਧਦਾ ਜਾ ਰਿਹਾ। ਦੇਖੋ, ਜ਼ਿੰਦਗੀ ਦੇ ਵਿੱਚ ਸਾਡੀ ਪ੍ਰਾਇਓਰਟੀਜ਼ ਹੁੰਦੀਆਂ, ਲੋਕਾਂ ਨੇ ਟੌਪ ਪ੍ਰਾਇਓਰਟੀ ਪੈਸੇ ਨੂੰ ਦੇਤੀ ਹੈ, ਹਨਾ। ਉਹ ਪੈਸਾ ਜ਼ਰੂਰੀ ਹੈ, ਪੱਖ ਹੈ, ਤੀਜੇ ਨੰਬਰ ਤੇ ਰੱਖ ਲਓ, ਚੌਥੇ ਨੰਬਰ ਤੇ ਰੱਖ ਲਓ, ਟੌਪ ਪ੍ਰਾਇਓਰਟੀ ਰਿਸ਼ਤਿਆਂ ਨੂੰ ਦਿਓ। ਲੋੜ ਪੈ ਜਾਂਦੀ ਹੈ, ਬਿਮਾਰੀਆਂ ਘਰੇ ਵੜ ਜਾਂਦੀਆਂ। ਸਾਡਾ ਤਾਂ ਖਾਣਾ ਪੀਣਾ, ਹਵਾ ਸਭ ਕੁਝ ਦੂਸ਼ਿਤ ਹੋਇਆ ਪਿਆ, ਬਿਮਾਰੀਆਂ ਲੱਗਣੀਆਂ ਹੀ ਲੱਗਣੀਆਂ ਸਭ ਨੂੰ। ਪਤਾ ਨਹੀਂ, ਮੈਂ ਇੰਨੇ ਪੇਸ਼ੈਂਟ ਪੀਜੀਆਈ ਦੇ ਵਿੱਚ ਦੇਖਦਾ, ਸਵੇਰੇ ਉੱਠਦੇ ਕਿਡਨੀ ਫੇਲਿਅਰ ਹੋਇਆ ਹੋਇਆ, ਸਵੇਰੇ ਉੱਠਦੇ ਕੈਂਸਰ ਆਇਆ ਹੋਇਆ, ਕੁਛ ਨਹੀਂ ਪਤਾ ਚੱਲਦਾ ਕੱਲ ਕੀ ਕੱਲ ਕੀ ਨੂੰ ਕਿਆ ਹੋ ਜੇ।
ਹੂੰ ਕਿਹੜੇ ਇਲਾਕੇ ਦੇ ਵਿੱਚ ਐਸਡੀਓ ਲੱਗੇ ਹੋਏ ਨੇ ਬਿਜਲੀ ਵਿਭਾਗ ਦੇ?
ਛੇਹਰਟੇ ਅੰਮ੍ਰਿਤਸਰ।
ਅੰਮ੍ਰਿਤਸਰ ਦੇ ਵਿੱਚ ਲੱਗੇ ਹੋਏ।
ਹਾਂ
ਤੁਹਾਨੂੰ ਫੋਨ ਆਇਆ ਜਦੋਂ ਇੱਕ ਪਹਿਲਾਂ ਵੀ ਵੀਡੀਓ ਵਾਇਰਲ ਹੋਈ ਸੀ, ਤੁਹਾਡੇ ਤੱਕ ਵੀ ਉਹਨਾਂ ਨੇ ਪਹੁੰਚ ਕੀਤੀ ਫਿਰ ਕੋਈ?
ਜੀ, ਮੇਰੇ ਤੱਕ ਨਹੀਂ, ਬਟ ਜੋ ਰਿਪੋਰਟਰ ਸਾਹਿਬਾਨ ਸੀਗੇ ਉਹ ਛੇਹਰਟੇ ਅੰਮ੍ਰਿਤਸਰ ਤੋਂ ਸੀਗੇ ਤੇ ਉਹਨਾਂ ਨੂੰ ਕਾਨਫਰੰਸ ਕਾਲ 'ਚ ਲੈ ਕੇ ਉਹਨਾਂ ਨੂੰ ਇਨਡਾਇਰੈਕਟ ਵੇ ਦੇ ਵਿੱਚ ਬੁਲੀ ਕਰਨ ਦੀ ਕੋਸ਼ਿਸ਼ ਕੀਤੀ ਗਈ।
ਮਾਤਾ ਕੋ ਮਾਤਾ ਪੁੱਤ ਦੇ ਕੋਲ ਜਾਣਾ ਚਾਹੁੰਦੇ ਹੋ?
ਮੈਂ ਹੁਣ ਨਹੀਂ ਜਾਣਾ, ਮੈਂ ਆਪਣੇ ਪੁੱਤ ਕੋਲ ਰਹਿਣਾ ਜਿਹਨਾਂ ਮੇਰੀ ਸੇਵਾ ਕੀਤੀ ਹੈ।
ਕਿਉਂ? ਇੱਥੇ ਹੀ ਰਹਿਣਾ। ਹੂੰ
ਮੈਂ ਬਸ ਇੱਥੇ ਹੀ ਰਵਾਂਗੀ, ਇੱਥੇ ਸੇਵਾ ਕਰਾਂਗੀ, ਇੱਥੇ ਮਰਾਂਗੀ। ਮੈਂ ਨਹੀਂ ਜਾਣਾ, ਮੈਂ ਮਾਰਾ ਖਾਣ ਨਹੀਂ ਜਾਣਾ।
ਹੂੰ
ਨੂੰਹ ਮੈਨੂੰ ਕਹਿੰਦੀ ਮੇਰੇ ਨਾਂ ਤੇ ਜਾਇਦਾਦ ਲਾ ਦੇ, ਉਂਗਲਾਂ ਦਿਖਾਉਂਦੀ ਸੀ, ਮਾਤਾ ਮੇਰੇ ਨਾਂ ਤੇ ਦਿਖਾ ਲਾ ਦੇ ਜਾਇਦਾਦ।
ਹੂੰ
ਮੈਂ ਮੈਂ ਕਿਹਾ ਪੁੱਤ ਨਹੀਂ ਪੁੱਤ, ਮੈਂ ਹੱਥ 'ਚ, ਮੈਂ ਖਾਲੀ ਹੱਥ, ਮੇਰੇ ਕੁਛ ਨਹੀਂ ਮੇਰੇ ਨਾਂ ਤੇ।
ਤੁਹਾਡੇ ਨਾਂ ਤੇ ਅੱਜ ਵੀ ਹੈ ਜਾਇਦਾਦ ਹੈ ਜਾਂ ਖੋਲੀ ਤੁਹਾਡੇ ਤੋਂ?
ਮੈਂ ਉਹਨੂੰ ਕਿਹਾ ਪੁੱਤ ਮੇਰੇ ਕੋਲ ਨਾ ਮੰਗ, ਮੇਰੇ ਕੋਲ ਤਾਂ ਕੁਛ ਵੀ ਨਹੀਂ ਹੈਗਾ ਜੋ ਮੈਂ ਤੈਨੂੰ ਦੇ ਦਾਂ, ਕੁਛ ਨਹੀਂ ਹੈਗਾ, ਜੋ ਹੈਗਾ ਤੇਰੇ ਪਾਪੇ ਦਾ, ਪਾਪਾ ਤੇ ਤੇਰੇ ਪਾਪੇ ਦੇ ਨਾਂ ਤੇ ਆ, ਜੋ ਹੈਗਾ ਉਹਨਾਂ ਨੂੰ ਕਹੋ, ਉਹਨਾਂ ਤੈਨੂੰ ਦੇ ਦੇਣਗੇ, ਮੇਰਾ ਤੇ ਕੁਛ ਨਹੀਂ ਹੈਗਾ।
ਹੂੰ ਕਿਹਦੇ ਨਾਂ ਤੇ ਸੀ ਪ੍ਰਾਪਰਟੀ? ਪ੍ਰਾਪਰਟੀ ਕਿਹਦੇ ਨਾਂ ਤੇ ਸੀ? ਹੂੰ ਹੂੰ
ਆਂਦੀ ਮੇਰਾ ਨਾਂ ਨਹੀਂ ਆਉਣਾ ਚਾਹੀਦਾ ਵਿੱਚ, ਮੈਂ ਮੈਨੂੰ ਜਾਇਦਾਦ ਦੇਂਗੀ ਤੇ ਫਿਰ ਮੈਂ ਵੇਖਣਾ, ਮੈਂ ਨਹੀਂ ਵੇਖਣਾ, ਮੈਂ ਮੈਂ ਕੁਛ ਨਹੀਂ ਕਰ ਸਕਦੀ। ਮੈਂ
ਪੁੱਤ ਨੂੰ ਕੁਝ ਕਹਿਣਾ ਚਾਹੁੰਦੇ ਹੋ ਚੈਨਲ ਦੇ ਜ਼ਰੀਏ, ਕੋਈ ਕੁਝ ਕਹਿਣਾ ਚਾਹੁੰਦੇ ਹੋ?
ਬਸ ਮੈਂ ਉਹਨੂੰ ਕੁਛ ਨਹੀਂ ਕਹਿਣਾ ਚਾਹੁੰਦੀ, ਮੈਂ ਕੀ ਕਹਿਣਾ, ਮੈਂ ਕਹਿ ਕੇ ਵੀ ਨਾ ਕੁਛ ਉਹ ਨਾ ਸਮਝਿਆ ਹੋਵੇ ਤੇ ਫਿਰ ਮੈਨੂੰ ਕੀ ਕਹਿ ਸਕਦੀ ਹਾਂ। ਇੰਨਾ ਕੁਛ ਦੇਖ ਕੇ ਵੀ ਨਾ ਸਮਝ ਸਕੇ ਬੱਚਾ, ਉਸ ਬੱਚੇ ਨੂੰ ਕੀ ਕਹਿਣਾ।
ਹੂੰ
ਮੈਨੂੰ ਤਾਂ ਕੁਛ ਦੇਖਦਾ ਵੀ ਨਹੀਂ, ਮੈਂ ਤਾਂ ਆਪਣਾ ਬੱਚਾ ਵੀ ਨਹੀਂ ਦੇਖ ਸਕਦੀ ਹੁਣ ਕਿ ਮੇਰੇ ਸਾਹਮਣੇ ਮੇਰਾ ਬੱਚਾ ਖੜਾ ਹੈ ਤੇ ਮੈਂ ਉਹਨੂੰ ਕੀ ਕਹਿਣਾ।
ਨਿਗਾਹ ਬਿਲਕੁਲ ਘਟ ਗਈ ਹੁਣ।
ਬਿਲਕੁਲ ਘੱਟ ਗਈ।
ਇਹ ਕੱਪੜੇ ਸਿਲਾਈ ਦੇ ਨਾਲ ਜਦੋਂ ਬਰੀਕੀ ਕੰਮ ਸੀ ਉਸ ਦੇ ਨਾਲ ਘਟੀ ਏ?
ਨਹੀਂ, ਪਹਿਲਾਂ ਤਾਂ ਮੈਂ ਠੀਕ ਸੀ, ਆ ਦੋ ਤਿੰਨ ਮਹੀਨੇ 'ਚ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਐਡ, ਹਾਂਜੀ, ਰੋ ਰੋ ਕੇ ਅੱਖਾਂ ਗਵਾ ਲਈਆਂ।
ਟੈਨਸ਼ਨ ਲੈ ਲੈ ਕੇ। ਹੂੰ
ਐਡਾ ਮੇਰਾ ਪ੍ਰਸ਼ਨ ਹੋਇਆ ਸੀ, ਐਡਾ ਵੀ ਮੇਰਾ ਨਿਗਾਹ ਘੱਟ ਗਈ ਇਹਦੇ ਕਰਕੇ।
ਰੋਜ਼ ਰੋਂਦੇ ਰੋਜ਼ ਰੋਂਦੇ ਹੋ ਪਰਿਵਾਰ ਨੂੰ ਯਾਦ ਕਰਕੇ?
ਮੈਂ ਪਰਿਵਾਰ ਨੂੰ ਯਾਦ ਨਹੀਂ ਕਰਦੀ, ਮੈਂ ਆਪਣੀ ਕਿਸਮਤ ਨੂੰ ਰੋਂਦੀ ਆ ਕਿ ਮੈਂ ਕਿੱਦਾਂ ਮੈਂ ਆਪਣੇ ਬੱਚਿਆਂ ਦੀ ਪਰਵਰਿਸ਼ ਚੰਗੀ ਤਰ੍ਹਾਂ ਨਹੀਂ ਕਰ ਸਕੀ, ਉਹਨਾਂ ਨੇ ਨਹੀਂ ਉਹਨਾਂ ਨੂੰ ਕੁਛ ਅਕਲ ਦੇ ਸਕੀ।
ਹੂੰ ਹੂੰ
ਮੇਰੇ ਕੋਲ ਕੋਈ ਘਾਟ ਰਹਿ ਗਈ ਜੋ ਮੈਨੂੰ ਸਜ਼ਾ ਮਿਲੀ ਹੈ ਐਡੀ ਵੱਡੀ। ਇਹ ਹੋਣੀ ਨਹੀਂ ਚਾਹੀਦੀ, ਪਰ ਕਿਉਂ ਮਿਲੀ ਮੈਨੂੰ ਨਹੀਂ ਸਮਝ ਆਉਂਦੀ। ਮੈਂ ਸਮਝ ਤੋਂ ਬਾਹਰ ਹੋ ਗਈ ਬੇਟਾ, ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਵਾਂ, ਕਿਹਨੂੰ ਕੀ ਕਵਾਂ, ਬੱਚੇ ਨੂੰ, ਬੇਟੇ ਨੂੰ ਕੀ ਕਵਾਂ, ਬੇਟੀਆਂ ਨੂੰ ਕੀ ਕਵਾਂ, ਜਿਹੜੀਆਂ ਆਪਣੇ ਘਰ ਨੇ ਉਹ ਵੀ ਨਹੀਂ ਮੈਨੂੰ ਰੱਖਣਾ ਚਾਹੁੰਦੀਆਂ ਕਿ ਉਹ ਆਪਣੇ ਘਰਾਂ ਵਾਲੀਆਂ, ਆਪਣੇ ਮਾਪੇ ਵਾਲੀਆਂ, ਬਜ਼ੁਰਗਾਂ ਵਾਲੀਆਂ ਨੇ।
ਹੂੰ ਬੇਟੀਆਂ ਦੇ ਨਾਲ ਗੱਲਬਾਤ ਹੁੰਦੀ ਹੈ? ਤੁਹਾਡੀ ਬੇਟੀ ਇੱਕ ਯੂਕੇ ਦੀ ਹੈ?
ਹਾਂਜੀ, ਉਹ ਇੱਕ ਯੂਕੇ ਯੂਕੇ ਵਾਲੀ ਨਾਲ ਨਹੀਂ ਹੁੰਦੀ, ਕਿਉਂਕਿ ਉਹ ਨਾ ਉਹ ਕਰੀ ਮੈਨੂੰ, ਮੇਰੇ ਤੋਂ ਸਾਲ ਪਹਿਲਾਂ ਹੀ, ਵਿਆਹ ਤੋਂ ਪਹਿਲਾਂ ਹੀ ਮੇਰੇ ਤੋਂ, ਮੈਂ ਜੋ ਇੱਥੇ ਆਈ ਮੇਰੇ ਬੇਟੀ ਨਾਲ ਮੇਰੀ ਗੱਲ ਨਹੀਂ ਹੋਈ।
ਹੂੰ
ਉਸ ਬੇਟੀ ਨਾਲ ਸਾਲ ਹੋ ਗਿਆ ਵਿਆਹੀ ਨੂੰ ਵੀ, ਉਹ ਸਾਲ ਪਹਿਲਾਂ ਇੱਥੇ ਆਈ ਸੀ।
ਜੇ ਕੋਈ ਬੇਟੀ, ਚਲੋ ਬੇਟਾ ਤਾਂ ਨਹੀਂ ਲਿਜਾ ਰਿਹਾ, ਜੇ ਬੇਟੀ ਲਿਜਾਣਾ ਚਾਹੇ ਚਲੇ ਜਾਓਗੇ?
ਨਹੀਂ, ਮੈਂ ਨਹੀਂ ਜਾਣਾ, ਮੈਂ ਕਿਸੇ ਕੋਲ ਨਹੀਂ ਜਾਣਾ, ਬੇਟੀ ਕੋਲ ਵੀ ਨਹੀਂ ਜਾਣਾ, ਬੇਟੇ ਕੋਲ ਵੀ ਨਹੀਂ ਜਾਣਾ, ਕੁਛ ਨਹੀਂ, ਕਿਤੇ ਨਹੀਂ ਜਾਣਾ।
ਹੂੰ
ਮੈਂ ਮਰ ਜਾਣਾ ਚੰਗਾ ਬੇਟਾ ਹੈ ਨਾ, ਧੱਕੇ ਖਾਣ ਨਾਲੋਂ ਚੰਗਾ।
ਹੂੰ
ਤੁਸੀਂ ਵੀ ਮੈਰਿਡ ਹੋਵੋਗੇ, ਤੁਹਾਡੇ ਵੀ ਬੱਚੇ ਹੈ ਹਨਾ, ਤੁਹਾਡੇ ਦਰਸ਼ਕ ਬਹੁਤ ਸਾਰੇ ਦੇਖ ਰਹੇ ਹੋਣਗੇ ਜਿਨ੍ਹਾਂ ਦੇ ਬੱਚੇ ਹੋਣਗੇ।
ਹੂੰ
ਆਪਾਂ ਨੂੰ ਪਤਾ ਬੱਚੇ ਕਿਵੇਂ ਪਾਲੇ ਜਾਂਦੇ ਆ, ਰਾਤ ਰਾਤ ਭਰ ਜਾਗ ਕੇ ਕਿੰਨੇ ਪਿਆਰ ਨਾਲ ਛਾਤੀ ਨਾਲ ਚੰਬੇੜ ਚੰਬੇੜ ਕੇ ਪਾਲੇ ਜਾਂਦੇ, ਕਿੰਨਾ ਪਿਆਰ ਆਉਂਦਾ ਨਾ। ਇਹ ਮਾਂ ਨੇ ਵੀ ਪਾਲੇ ਸੀਗੇ ਉਹ,
ਅੱਜ ਤੱਕ ਕਦੀ ਤਕਲੀਫ ਨਹੀਂ ਲਾਈ,
ਬਿਲਕੁਲ। ਜਦੋਂ ਮੈਂ ਦੇਖਦਾ ਕਿ ਜਦੋਂ ਬੱਚਾ ਬਾਥਰੂਮ ਕਰ ਦਿੰਦਾ ਨਾ, ਮਾਂ ਗਿੱਲੀ ਜਗ੍ਹਾ ਤੇ ਪੈਂਦੀ ਹੈ, ਬੱਚੇ ਨੂੰ ਸੁੱਕੀ ਜਗ੍ਹਾ ਤੇ ਪਾਉਂਦੀ।
ਹਨਾ ਹਨਾ ਕਿਵੇਂ ਆਪਾਂ ਬੱਚੇ ਪਾਲਦੇ ਆ ਨਾ, ਅਸੀਂ ਸਾਰੇ ਮਾਪੇ ਹੈ, ਤੁਹਾਡੇ ਦਰਸ਼ਕ ਦੇਖ ਰਹੇ ਹੋਣੇ ਮਾਪੇ ਨੇ, ਬੱਚੇ ਕਿਵੇਂ ਪਾਲੇ ਜਾਂਦੇ ਆ, ਬੜਾ ਹੋ ਕੇ ਇਹ ਸਿਲਾ ਦਿੱਤਾ ਜਾਂਦਾ।
ਬੜੇ ਔਖੇ ਹੋ ਕੇ ਪਾਲਿਆ ਬੇਟਾ।
ਮਾਤਾ ਨੇ ਮੈਨੂੰ ਲੱਗਦਾ ਕਹਿੰਦੇ ਸੋਚਿਆ ਨਹੀਂ ਹੋਣਾ ਮੇਰਾ ਪੁੱਤ ਅਫਸਰ ਬਣ ਕੇ ਮੈਨੂੰ ਇਹ ਹਾਲਾਤਾਂ 'ਚ ਲੈ ਕੇ ਆਊ।
ਮੇਰੀ ਬੇਟੀ
ਹਾਂਜੀ ਬਿਲਕੁਲ ਜੀ, ਮੈਂ ਮੈਂ ਤੁਹਾਡੇ ਚੈਨਲ ਰਾਹੀਂ ਜ਼ਰੂਰ ਅਪੀਲ ਕਰਨਾ ਚਾਹੁੰਦਾ, ਜੇ ਤੁਹਾਡੇ ਦਰਸ਼ਕਾਂ ਦੇ ਵਿੱਚੋਂ ਕੋਈ ਇਸ ਮਾਤਾ ਦੀ ਲੀਗਲ ਹੈਲਪ ਕਰ ਸਕਦਾ ਹੈ, ਮੁੰਡੇ ਤੋਂ ਖਰਚਾ ਲੈਣ ਦੇ ਵਿੱਚ ਜਾਂ ਕੋਈ ਵੀ ਅਧਿਕਾਰ ਬਣਦਾ ਹੈ ਫਾਈਨੈਂਸ਼ੀਅਲ, ਜੇ ਕੋਈ ਐਕਚੁਅਲ ਟਰਮਸ 'ਚ ਮਦਦ ਕਰ ਸਕਦਾ ਮਾਤਾ ਦੀ, ਜ਼ਰੂਰ ਕਰੇ।
ਹੁਣ ਮਾਤਾ ਨੇ ਤਾਂ ਇੱਥੋਂ ਤੱਕ ਹੀ ਕਹਿ ਦਿੱਤਾ, ਮਾਤਾ ਦਾ ਮਨ ਇੰਨਾ ਉਦਾਸ ਆ ਨਾ ਵੀ ਮੈਂ ਨਹੀਂ ਜਾਣਾ, ਤੁਹਾਡੇ ਕੋਲ ਹੀ ਰਹਿਣਾ।
ਮੈਂ ਇਹ ਬੇਟੇ ਕੋਲ ਹੀ ਰਹਿਣਾ ਚਾਹੁੰਦੀ ਹਾਂ, ਮੈਂ ਆਪਣੇ ਇਸ ਬੇਟੇ ਕੋਲ ਰਹਿਣਾ ਚਾਹੁੰਦੀ ਮੈਂ, ਹੋਰ ਕਿਸੇ ਕੋਲ ਨਹੀਂ ਜਾਣਾ ਬਸ।
ਮਾਤਾ ਦਾ ਸਾਡੇ ਨਾਲ ਹੀ ਹੈ ਜੀ ਪੱਕਾ, ਮਾਤਾ ਸਾਡੇ ਨਾਲ ਹੀ ਪੱਕੇ ਮੱਕ ਜਾਂਦਾ।
ਮੈਨੂੰ ਮਾਰੇ ਭਾਵੇਂ ਰੱਖ ਕੇ, ਮੈਂ ਮਾਰ ਭਾਵੇਂ ਰੱਖ, ਮੈਂ ਨਹੀਂ ਰਹਿਣਾ।
ਮਾਤਾ ਸਾਡੇ ਨਾਲ ਹੈ ਔਰ ਸੰਸਕਾਰ ਤੋਂ ਲੈ ਕੇ ਜਦ ਤੱਕ ਵੀ ਜਿੰਨੇ ਸ਼ਵਾਸ ਪ੍ਰਮਾਤਮਾ ਨੇ ਬਖਸ਼ੇ ਹੈ ਉਹ ਸਾਡੇ ਨਾਲ ਹੀ ਹੈ। ਔਰ
ਜਦੋਂ ਜਦੋਂ ਹਸਪਤਾਲ ਦੇ ਵਿੱਚ ਆਪਰੇਟ ਹੋਇਆ ਸੀ ਤਾਂ ਪੁੱਤ ਨੂੰ ਤੁਸੀਂ ਨੇ ਕਿਹਾ ਕਿ ਮਾਤਾ ਨੂੰ ਮਿਲ ਲੈ ਇੱਕ ਵਾਰ, ਆਪਰੇਟ ਹੋ ਰਿਹਾ, ਉਨੀ ਕੀ ਹੋ ਗਈ, ਜੇ ਕੋਈ ਗੱਲਬਾਤ ਫਿਰ ਰੋਵੇਂਗਾ ਕੀ ਫਾਇਦਾ?
ਹਾਂ
ਕੀ ਬਿਆਨ ਸੀ ਉਹਦਾ?
ਨਹੀਂ, ਉਹਨੇ ਕਹਿਣਾ ਨਹੀਂ ਪਲੀਜ਼ ਮੇਰੇ ਨਾਲ ਕੋਈ ਗੱਲ ਨਾ ਕਰੋ, ਮੈਂ ਨਹੀਂ ਗੱਲ ਕਰਨਾ ਚਾਹੁੰਦਾ, ਫੋਨ ਕੱਟਤਾ। ਦਸ ਸੈਕਿੰਡ 'ਚ ਹੀ ਫੋਨ ਕੱਟਤਾ ਸੀਗਾ। ਮੈਂ ਦੁਬਾਰਾ ਫੋਨ ਕੀਤਾ ਉਹਨੂੰ, ਮੈਂ ਦੁਬਾਰਾ ਫੋਨ ਕੀਤਾ ਬਟ ਉਹਨੇ ਨਹੀਂ ਚੱਕਿਆ।
ਮੇਰੀ ਮੇਰੀ ਵੱਡੀ ਬੇਟੀ।
ਮੈਨੂੰ ਸੀਗਾ ਕਿ ਬ- ਚਲੋ ਠੀਕ ਹੈ, ਗੁੱਸੇ 'ਚ ਦਸ ਗੱਲਾਂ ਹੋ ਗਈਆਂ ਹੋਣੀਆਂ ਕਿ ਪਛਤਾਵਾ ਹੋਏਗਾ। ਮੈਂ ਕਿਹਾ ਬਾਅਦ 'ਚ ਕਰ ਲਈ, ਤਾਂ ਨਹੀਂ ਆਇਆ, ਉਹਦਾ ਫੋਨ ਹੀ ਨਹੀਂ ਆਇਆ ਕਦੇ।
ਹਸਬੈਂਡ ਤਾਂ ਹੈ ਨਹੀਂ ਇਹਨਾਂ ਦੇ?
ਹਸਬੈਂਡ ਹੈਗੇ ਆ।
ਉਹਨਾਂ ਨਾਲ ਰਹਿੰਦੇ ਨੇ?
ਹਾਂਜੀ, ਅ ਉਹਨਾਂ ਨਾਲ ਗੱਲਬਾਤ ਹੈ, ਆਂਦੇ ਜਾਂਦੇ ਹੈ।
ਉਹਨਾਂ ਨਾਲ ਰਹਿੰਦੇ ਨੇ ਪੁੱਤ ਨਾਲ? ਰਹਿੰਦੇ ਨਾਲ ਅੱਡ ਨੇ,
ਆ ਰਹਿੰਦਾ ਆਂਡਾ, ਮੁੰਡਾ ਰਹਿੰਦਾ ਅੱਡਾ, ਉਹ ਸ਼ਾਨਦਾਰ ਤਕੜੀ ਕੋਠੀ 'ਚ ਰਹਿੰਦਾ ਜੀ। ਹੁਣ ਕਮਜ਼ੋਰ ਬੰਦੇ ਨਾਲ ਖੜ ਕੇ ਤਾਂ ਹੁਣ ਤਾਂ ਬਾਪ ਨੂੰ ਬ- ਹਾਂ, ਹੁਣ ਬਾਪ ਮਾੜਾ ਲੱਗਦਾ ਹੋਣਾ ਨਾ।
ਗੱਡੀਆਂ 'ਚ ਘੁੰਮਦਾ ਹੁਣ।
ਪੋਤਾ ਪੋਤੀ ਉਹਨਾਂ ਨੂੰ ਵੀ ਨਹੀਂ ਮਿਲਣ ਦਿੰਦੇ, ਕਿਸੇ ਨੂੰ ਨਹੀਂ ਮਿਲਣ ਦਿੰਦੇ,
ਹਾਂ, ਬਾਪ ਮਾੜਾ ਲੱਗਦਾ ਹੋਣਾ।
ਪੋਤਾ ਪਾਤੀ ਨੂੰ ਵੀ ਨਹੀਂ ਮਿਲਣ ਦਿੰਦੇ।
ਨਹੀਂ ਮਿਲਣ ਦਿੰਦੇ। ਉਹ ਬੱਚੇ ਚੰਗੇ, ਨਿਆਣੇ ਚੰਗੇ ਆ, ਖੇਡਣ ਆਉਂਦੇ ਸੀ ਗਲੀ 'ਚ, ਵੱਖਰੇ ਚਲੇ ਗਏ ਕੋਠੀ 'ਚ ਤੇ ਖੇਡਣ ਆਉਂਦੇ ਸੀ ਬੱਚੇ ਹਾਨ ਦੇ ਬੱਚਿਆਂ ਨਾਲ।
ਹੂੰ
ਉਹ ਚੋਰੀ ਚੋਰੀ ਆਉਂਦੇ ਸੀ ਮਿਲਣ ਦਾਦੀ ਨੂੰ, ਮੈਨੂੰ ਮਿਲਣ ਆਉਂਦੇ ਸੀ। ਮੈਂ ਕਹਿਣਾ ਪੁੱਤ ਆਇਆ ਮੈਂ, ਮੰਮੀ ਆਉਣ- ਦਾਦੀ ਆਉਣ ਨਹੀਂ ਦਿੰਦੇ, ਗੁੱਸੇ ਹੁੰਦੇ, ਨਹੀਂ ਆਉਣ ਦਿੰਦੇ।
ਬਿਲਕੁਲ। ਚਲੋ ਮਾਤਾ ਕੋਈ ਨਾ, ਹੌਸਲਾ ਰੱਖੋ, ਪਰਮਾਤਮਾ ਮਿਹਰ ਕਰੇ ਕਿ ਜਲਦ ਹੈ ਨਾ ਉਸ ਪੁੱਤ ਦੇ ਮਨ ਦੇ ਵਿੱਚ ਵੀ ਮਿਹਰ ਪਏ, ਕਿਉਂਕਿ ਗੁੱਸੇ ਗਿਲੇ ਹੋ ਜਾਂਦੇ ਨੇ ਘਰਾਂ ਦੇ ਵਿੱਚ।
ਬੇਟੀ ਨੇ।
ਪਰ ਇਸ ਤਰ੍ਹਾਂ ਦਾ ਰੁਝਾਨ ਆ ਜਿਹੜਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਚੱਲ ਪਿਆ। ਮੁੰਡੇ ਵਧੀਆ ਰੈਂਕ ਤੇ ਨੌਕਰੀਆਂ ਕਰ ਰਹੇ ਨੇ, ਤਾਂ ਜਿਹੜੇ ਉਹਨਾਂ ਦੇ ਮਾਪੇ ਨੇ ਉਹ ਆਸ਼ਰਮਾਂ ਦੇ ਵਿੱਚ ਰੋਲ ਰਹੇ ਨੇ, ਚਾਹੇ ਉਹ ਬਿਰਧ ਆਸ਼ਰਮ ਹੋਣ ਜਾਂ ਫਿਰ ਹੋਰ ਸੰਸਥਾਵਾਂ ਹੋਣ। ਉੱਥੇ ਜੇਕਰ ਉਹ ਸੰਸਥਾਵਾਂ ਨਾ ਸੰਭਾਲਣ ਇਹਨਾਂ ਬਜ਼ੁਰਗਾਂ ਨੂੰ, ਤਾਂ ਮੈਨੂੰ ਲੱਗਦਾ ਸੜਕਾਂ ਦੇ ਉੱਤੇ ਤੜਫ ਤੜਫ ਕੇ ਇਹਨਾਂ ਦੀ ਜਾਨ ਨਿਕਲ ਜਾਵੇ। ਤਾਂ ਉਸ ਨੌਜਵਾਨ ਨੂੰ, ਉਸ ਅਫਸਰ ਨੂੰ ਵੀ ਸੋਚਣਾ ਚਾਹੀਦਾ ਕਿ ਜੇਕਰ ਇਹ ਮਾਤਾ ਉਹਨਾਂ ਨੂੰ ਮਿਹਨਤ ਕਰਕੇ ਨਾ ਪੜ੍ਹਾਉਂਦੀ ਤਾਂ ਅੱਜ ਉਹ ਅਫਸਰ ਕਿਵੇਂ ਲੱਗ ਜਾਂਦਾ, ਅੱਜ ਉਹ ਕਰੋੜਾਂ ਦੀ ਕੋਠੀ ਕਿਵੇਂ ਬਣਾ ਲੈਂਦਾ, ਤਾਂ ਅੱਜ ਉਹ ਲੱਖਾਂ ਦੀ ਗੱਡੀ ਕਿਵੇਂ ਲੈ ਲੈਂਦਾ। ਤਾਂ ਸੋਚਣਾ ਚਾਹੀਦਾ ਕਿਤੇ ਨਾ ਕਿਤੇ। ਮਾਤਾ ਦਾ ਮਨ ਇੰਨਾ ਉਦਾਸ ਆ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਮੈਂ ਆਪਣੇ ਪੁੱਤ ਦੇ ਨਾਲ ਹੁਣ ਨਹੀਂ ਰਹਿਣਾ ਹੈਗਾ, ਮੇਰਾ ਤਾਂ ਘਰ ਇਹੀ ਆ, ਆਖਰੀ ਸਾਹ ਤੱਕ ਮੈਂ ਇਸੇ ਸੰਸਥਾ ਦੇ ਵਿੱਚ ਰਹਾਂਗੀ। ਬਹੁਤ ਤਰਸਯੋਗ ਹਾਲਾਤ ਆ, ਮਨ ਬੜਾ ਭਾਵੁਕ ਹੈ। ਤਾਂ ਕਿਤੇ ਨਾ ਕਿਤੇ ਹੋ ਸਕਦਾ ਕਿ ਪੁੱਤ ਦਾ ਮਨ ਜਿਹੜਾ ਉਹ ਬਲੂੰਦਰਿਆ ਜਾਵੇ ਜਾਂ ਉਹਦਾ ਉਹਨੂੰ ਮਨ ਦੇ ਵਿੱਚ ਕੋਈ ਰਹਿਮ ਆ ਜਾਵੇ ਕਿ ਮੈਂ ਆਪਣੀ ਮਾਂ ਨੂੰ ਘਰੇ ਲੈ ਆਵਾਂ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੂੜੇ, RozanaSpokesman ਟੀਵੀ, ਖਰੜ।